ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਮੁਲਾਜ਼ਮਾਂ ਤੇ ਪੈਨਸ਼ਨਰ ਦੀ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਮੁਲਾਜ਼ਮ ਸਾਥੀਆਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸੋ ਅੱਜ ਦੀ ਅਹਿਮ ਖਬਰ ਜੋ ਆਪਾਂ ਡਿਸਕਸ ਕਰਾਂਗੇ, ਉਹ ਹੈ ਪੈਨਸ਼ਨਰਸ ਦੇ ਨਾਲ ਜੁੜੀ ਹੋਈ ਹੈ। ਸੋ ਇਸ ਨੂੰ ਡਿਟੇਲ ਵਿੱਚ ਜਾਣਦੇ ਹਾਂ। ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਮਾਨਸਾ ਵੱਲੋਂ ਪੰਜਾਬ ਸਰਕਾਰ ਦੁਆਰਾ ਜਾਰੀ ਕੀਤੇ ਡੀਏ ਦਾ ਬਕਾਇਆ ਦੇਣ ਸੰਬੰਧੀ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਫਰੰਟ ਦੇ ਜ਼ਿਲ੍ਹਾ ਕਨਵੀਨਰ ਸਿਕੰਦਰ ਸਿੰਘ ਘਰਾਗਨਾ ਅਤੇ ਬਿੱਕਰ ਸਿੰਘ ਮਾਖਣ ਨੇ ਕਿਹਾ, ਉਹਨਾਂ ਨੇ ਮੰਗ ਕੀਤੀ ਕਿ ਪੰਜਾਬ ਸਰਕਾਰ ਜਾਰੀ ਕੀਤਾ ਡੀਏ ਦਾ ਨੋਟੀਫਿਕੇਸ਼ਨ ਰੱਦ ਕਰਕੇ ਇੱਕੋ ਕਿਸ਼ਤ ਵਿੱਚ ਬਕਾਇਆ ਜਾਰੀ ਕਰੇ ਤੇ ਰਹਿੰਦੀਆਂ ਡੀਏ ਦੀਆਂ ਕਿਸ਼ਤਾਂ ਰਿਲੀਜ਼ ਕੀਤੀਆਂ ਜਾਣ। ਠੇਕੇਦਾਰੀ ਦੇ ਉੱਪਰ ਜੋ ਸਿਸਟਮ ਬੰਦ ਕਰਕੇ ਰੈਗੂਲਰ ਭਰਤੀ ਕੀਤੀ ਜਾਵੇ ਤੇ ਮੈਡੀਕਲ ਬਿੱਲਾਂ ਦਾ ਦੇਰੀ ਬਿਨਾਂ ਦੇਰੀ ਭੁਗਤਾਨ ਤੇ ਵਿਭਾਗਾਂ ਦਾ ਨਿੱਜੀਕਰਨ ਬੰਦ ਕੀਤਾ ਜਾਵੇ। ਸੋ ਮੁਲਾਜ਼ਮਾਂ ਤੇ ਪੈਨਸ਼ਨਰਸ ਵੱਲੋਂ ਜਿਹੜਾ ਹੁਣ ਡੀਏ ਦੀਆਂ ਕਿਸ਼ਤਾਂ ਦੇ ਸੰਬੰਧ ਵਿੱਚ ਅਪਡੇਟ ਆਈ ਸੀ, ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਵੀਡੀਓਜ਼ ਦੇ ਵਿੱਚ, ਤਾਂ ਮੈਂ ਤੁਹਾਨੂੰ ਉਹ ਵੀ ਇੱਕ ਵੀਡੀਓ ਦੇ ਰਾਹੀਂ ਐਕਸਪਲੇਨ ਕਰ ਦੂੰਗੀ ਕਿ ਕਿਵੇਂ ਕਿਵੇਂ ਜਿਹੜਾ ਸਰਕਾਰ ਵੱਲੋਂ ਉਹਦੇ ਵੀ ਹਦਾਇਤਾਂ ਹੋਈਆਂ ਨੇ ਕਿਸ਼ਤਾਂ ਦੀਆਂ। ਪਰ ਜਿਹੜੀਆਂ ਪੈਨਸ਼ਨਸ ਤੇ ਮੁਲਾਜ਼ਮ ਹੈ, ਉਹਨਾਂ ਵੱਲੋਂ ਇਸ ਚੀਜ਼ ਦੇ ਉੱਪਰ ਕਿਹਾ ਜਾ ਰਿਹਾ ਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਉਹਨਾਂ ਦੀਆਂ ਜਿਹੜੀਆਂ ਕਿਸ਼ਤਾਂ ਨੇ, ਉਹ ਇੱਕ ਕਿਸ਼ਤ ਦੇ ਵਿੱਚ ਹੀ ਉਹਨਾਂ ਨੂੰ ਜਿਹੜੀਆਂ ਮਿਲਣ ਤੇ ਨੋਟੀਫਿਕੇਸ਼ਨ ਉਹ ਦੁਬਾਰਾ ਸਰਕਾਰ ਵੱਲੋਂ ਜਾਰੀ ਕੀਤਾ ਜਾਵੇ। ਤੇ ਬਾਕੀ ਜੋ ਉਹਨਾਂ ਨੇ ਗੱਲ ਕੀਤੀ ਆ ਆਪਣੀਆਂ ਮੰਗਾਂ ਦੇ ਵਿੱਚ ਕਿ ਇੱਕ ਤਾਂ ਰੈਗੂਲਰ ਭਰਤੀ ਕੀਤੀ ਜਾਵੇ, ਵੀ ਠੇਕੇ ਤੇ ਜੋ ਹੁੰਦੀ ਹੈ ਭਰਤੀ ਉਹ ਬੰਦ ਕੀਤੀ ਜਾਵੇ, ਤੇ ਇਸ ਤੋਂ ਬਾਅਦ ਜੋ ਮੈਡੀਕਲ ਬਿੱਲ ਹੁੰਦੇ ਆ, ਉਹ ਜਿਹੜੇ ਉਹਨਾਂ ਤੇ ਟਾਈਮ ਲੱਗਦਾ ਹੈਗਾ, ਤਾਂ ਉਹ ਜਲਦ ਤੋਂ ਜਲਦ ਹੀ ਬਿੱਲਾਂ ਨੂੰ ਸਰਕਾਰ ਵੱਲੋਂ ਜਿਹੜਾ ਭੁਗਤਾਨ ਉਹਨਾਂ ਨੂੰ ਕੀਤਾ ਜਾਵੇ। ਸੋ ਇਹ ਜਿਹੜੀਆਂ ਅਹਿਮ ਮੰਗਾਂ ਨੇ ਮੁਲਾਜ਼ਮਾਂ ਤੇ ਪੈਨਸ਼ਨਸ ਦੀਆਂ, ਜੋ ਲਗਾਤਾਰ ਉਹ ਮੀਟਿੰਗਸ ਕਰਨ ਲਈ ਜਾਂ ਅੱਗੇ ਰੈਲੀਆਂ ਦੇ ਵਿੱਚ ਇਹੀ ਮੰਗਾਂ ਰੱਖ ਰਹੇ ਨੇ। ਸੋ ਇਹ ਹੈਗੀਆਂ ਜੋ ਮੇਨ ਮੰਗਾਂ ਜੋ ਪੰਜਾਬ ਦੇ ਮੁਲਾਜ਼ਮਾਂ ਦੀਆਂ ਹੁਣ ਹੈਗੀਆਂ ਨੇ, ਜੋ ਕਹਿ ਰਹੇ ਆ ਕਿ ਸਾਡੀਆਂ ਪੂਰੀਆਂ ਕੀਤੀਆਂ ਜਾਣ। ਸੋ ਇਸ ਤੋਂ ਬਾਅਦ ਕੋਈ ਵੀ ਹੋਰ ਨੋਟੀਫਿਕੇਸ਼ਨ ਆਉਂਦਾ ਜਾਂ ਹੋਰ ਕੋਈ ਵੀ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਇਸ ਚੈਨਲ ਦੇ ਨਾਲ ਰੈਗੂਲਰ ਜੁੜ ਸਕਦੇ ਹੋ, ਕਿਉਂਕਿ ਜਿੰਨੀਆਂ ਵੀ ਮੁਲਾਜ਼ਮਾਂ ਤੇ ਇੱਕ ਪੈਨਸ਼ਨਸ ਦੀਆਂ ਅਪਡੇਟਸ ਹੁੰਦੀਆਂ, ਨਾਲ ਜੋ ਵਿਦਿਆਰਥੀ ਕਿਸੇ ਟੈਸਟਾਂ ਦੀ ਤਿਆਰੀ ਕਰ ਰਹੇ ਨੇ ਮਾਸਟਰ ਕੇਡਰ ਦੀ, ਪੀਟੈਟ ਦੀ, ਉਸ ਦੀਆਂ ਅਲੱਗ ਤੋਂ ਵੀਡੀਓਜ਼ ਇਹਦੇ ਚੈਨਲ ਤੇ ਤੁਹਾਨੂੰ ਮਿਲ ਜਾਣਗੀਆਂ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ। ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਮੁਲਾਜ਼ਮਾਂ ਤੇ ਪੈਨਸ਼ਨਰ ਦੀ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਮੁਲਾਜ਼ਮ ਸਾਥੀਆਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸੋ ਅੱਜ ਦੀ ਅਹਿਮ ਖਬਰ ਜੋ ਆਪਾਂ ਡਿਸਕਸ ਕਰਾਂਗੇ, ਉਹ ਹੈ ਪੈਨਸ਼ਨਰਸ ਦੇ ਨਾਲ ਜੁੜੀ ਹੋਈ ਹੈ। ਸੋ ਇਸ ਨੂੰ ਡਿਟੇਲ ਵਿੱਚ ਜਾਣਦੇ ਹਾਂ।
ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਮਾਨਸਾ ਵੱਲੋਂ ਪੰਜਾਬ ਸਰਕਾਰ ਦੁਆਰਾ ਜਾਰੀ ਕੀਤੇ ਡੀਏ ਦਾ ਬਕਾਇਆ ਦੇਣ ਸੰਬੰਧੀ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਫਰੰਟ ਦੇ ਜ਼ਿਲ੍ਹਾ ਕਨਵੀਨਰ ਸਿਕੰਦਰ ਸਿੰਘ ਘਰਾਗਨਾ ਅਤੇ ਬਿੱਕਰ ਸਿੰਘ ਮਾਖਾ ਨੇ ਕਿਹਾ, ਉਹਨਾਂ ਨੇ ਮੰਗ ਕੀਤੀ ਕਿ ਪੰਜਾਬ ਸਰਕਾਰ ਜਾਰੀ ਕੀਤਾ ਡੀਏ ਦਾ ਨੋਟੀਫਿਕੇਸ਼ਨ ਰੱਦ ਕਰਕੇ ਇੱਕੋ ਕਿਸ਼ਤ ਵਿੱਚ ਬਕਾਇਆ ਜਾਰੀ ਕਰੇ ਤੇ ਰਹਿੰਦੀਆਂ ਡੀਏ ਦੀਆਂ ਕਿਸ਼ਤਾਂ ਰਿਲੀਜ਼ ਕੀਤੀਆਂ ਜਾਣ। ਠੇਕੇਦਾਰੀ ਦੇ ਉੱਪਰ ਜੋ ਸਿਸਟਮ ਬੰਦ ਕਰਕੇ ਰੈਗੂਲਰ ਭਰਤੀ ਕੀਤੀ ਜਾਵੇ ਤੇ ਮੈਡੀਕਲ ਬਿੱਲਾਂ ਦਾ ਦੇਰੀ ਬਿਨਾਂ ਦੇਰੀ ਭੁਗਤਾਨ ਤੇ ਵਿਭਾਗਾਂ ਦਾ ਨਿੱਜੀਕਰਨ ਬੰਦ ਕੀਤਾ ਜਾਵੇ। ਸੋ ਮੁਲਾਜ਼ਮਾਂ ਤੇ ਪੈਨਸ਼ਨਰਸ ਵੱਲੋਂ ਜਿਹੜਾ ਹੁਣ ਡੀਏ ਦੀਆਂ ਕਿਸ਼ਤਾਂ ਦੇ ਸੰਬੰਧ ਵਿੱਚ ਅਪਡੇਟ ਆਈ ਸੀ, ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਵੀਡੀਓਜ਼ ਦੇ ਵਿੱਚ, ਤਾਂ ਮੈਂ ਤੁਹਾਨੂੰ ਉਹ ਵੀ ਇੱਕ ਵੀਡੀਓ ਦੇ ਰਾਹੀਂ ਐਕਸਪਲੇਨ ਕਰ ਦੂੰਗੀ ਕਿ ਕਿਵੇਂ ਕਿਵੇਂ ਜਿਹੜਾ ਸਰਕਾਰ ਵੱਲੋਂ ਉਹਦੇ ਵੀ ਹਦਾਇਤਾਂ ਹੋਈਆਂ ਨੇ ਕਿਸ਼ਤਾਂ ਦੀਆਂ। ਪਰ ਜਿਹੜੀਆਂ ਪੈਨਸ਼ਨਸ ਤੇ ਮੁਲਾਜ਼ਮ ਹੈ, ਉਹਨਾਂ ਵੱਲੋਂ ਇਹ ਇਸ ਚੀਜ਼ ਦੇ ਉੱਪਰ ਕਿਹਾ ਜਾ ਰਿਹਾ ਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਉਹਨਾਂ ਦੀਆਂ ਜਿਹੜੀਆਂ ਕਿਸ਼ਤਾਂ ਨੇ, ਉਹ ਇੱਕ ਕਿਸ਼ਤ ਦੇ ਵਿੱਚ ਹੀ ਉਹਨਾਂ ਨੂੰ ਜਿਹੜੀਆਂ ਮਿਲਣ ਤੇ ਨੋਟੀਫਿਕੇਸ਼ਨ ਉਹ ਦੁਬਾਰਾ ਸਰਕਾਰ ਵੱਲੋਂ ਜਾਰੀ ਕੀਤਾ ਜਾਵੇ। ਤੇ ਬਾਕੀ ਜੋ ਉਹਨਾਂ ਨੇ ਗੱਲ ਕੀਤੀ ਆ ਆਪਣੀਆਂ ਮੰਗਾਂ ਦੇ ਵਿੱਚ ਕਿ ਇੱਕ ਤਾਂ ਰੈਗੂਲਰ ਭਰਤੀ ਕੀਤੀ ਜਾਵੇ, ਵੀ ਠੇਕੇ ਤੇ ਜੋ ਹੁੰਦੀ ਹੈ ਭਰਤੀ ਉਹ ਬੰਦ ਕੀਤੀ ਜਾਵੇ, ਤੇ ਇਸ ਤੋਂ ਬਾਅਦ ਜੋ ਮੈਡੀਕਲ ਬਿੱਲ ਹੁੰਦੇ ਆ, ਉਹ ਜਿਹੜੇ ਉਹਨਾਂ ਤੇ ਟਾਈਮ ਲੱਗਦਾ ਹੈਗਾ, ਤਾਂ ਉਹ ਜਲਦ ਤੋਂ ਜਲਦ ਹੀ ਬਿੱਲਾਂ ਨੂੰ ਸਰਕਾਰ ਵੱਲੋਂ ਜਿਹੜਾ ਭੁਗਤਾਨ ਉਹਨਾਂ ਨੂੰ ਕੀਤਾ ਜਾਵੇ। ਸੋ ਇਹ ਜਿਹੜੀਆਂ ਅਹਿਮ ਮੰਗਾਂ ਨੇ ਮੁਲਾਜ਼ਮਾਂ ਤੇ ਪੈਨਸ਼ਨਸ ਦੀਆਂ, ਜੋ ਲਗਾਤਾਰ ਉਹ ਮੀਟਿੰਗਸ ਕਰਨ ਲਈ ਜਾਂ ਅੱਗੇ ਰੈਲੀਆਂ ਦੇ ਵਿੱਚ ਇਹੀ ਮੰਗਾਂ ਰੱਖ ਰਹੇ ਨੇ। ਸੋ ਇਹ ਹੈਗੀਆਂ ਜੋ ਮੇਨ ਮੰਗਾਂ ਜੋ ਪੰਜਾਬ ਦੇ ਮੁਲਾਜ਼ਮਾਂ ਦੀਆਂ ਹੁਣ ਹੈਗੀਆਂ ਨੇ, ਜੋ ਕਹਿ ਰਹੇ ਆ ਕਿ ਸਾਡੇ।